ਦਾ ਹਾਜੀ ਤੁਹਾਡਾ ਨਾਮ ਮੇਰਾ ਨਾਮ ਗੁਰਪ੍ਰੀਤ ਸਿੰਘ ਕੰਧੋਲਾ ਜੀ ਗੁਰਪ੍ਰੀਤ ਜੀ ਲਗਾਤਾਰ ਕੂਟਲ ਨੂੰ ਲੈ ਕੇ ਤੁਸੀਂ ਲਾਈਵ ਹੋ ਰੋ ਗੱਲਬਾਤ ਕੀ ਆ ਉਸ ਨਾਲ ਇਹ ਰਸਪਿੰਦਰ ਜੀ ਜਿਹੜਾ ਇਹ ਹੋਟਲ ਆ ਨਾ ਇਹ ਦੇਹ ਵਪਾਰ ਦਾ ਜਿਹੜਾ ਧੰਦਾ ਜਾਂ ਮੰਨ ਲਓ ਸੈਕਸ ਐਕਟ ਚਲਾਉਣ ਲਈ ਜਿਹੜਾ ਹੋਟਲ ਦੀ ਬਿਲਡਿੰਗ ਆ ਉਹ ਬਣਾਈ ਗਈ ਸੀ ਉਸ ਨੂੰ ਧਿਆਨ ਚ ਰੱਖਦੇ ਹੋਏ ਕਿ ਇੱਥੇ ਆਪਾਂ ਗਲਤ ਕੰਮ ਨਹੀਂ ਜਿਹੜਾ ਸ਼ੁਰੂ ਕਰਨਾ ਇਸ ਬਿਲਡਿੰਗ ਨੂੰ ਸ਼ੇਪ ਦਿੱਤੀ ਗਈ ਸੀ ਇਸ ਦੇ ਜਿਹੜੇ ਰੂਮ ਆ ਉਸ ਢੰਗ ਦੇ ਬਣਾਏ ਗਏ ਸੀ ਇਸ ਸਬੰਧੀ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਇਸ ਗਲਤ ਕੰਮ ਦੇ ਖਿਲਾਫ ਆ ਜਿਹੜੀ ਆਪਣੀ ਆਵਾਜ਼ ਬੁਲੰਦ ਕੀਤੀ। ਤਾਂ ਹੁਣ ਕੀ ਜਿਹੜਾ ਇੱਥੇ ਐਕਸ਼ਨ ਲਿਆ ਗਿਆ? ਐਕਸ਼ਨ ਇਹਦੇ ਤੇ ਇਹ ਲਿਆ ਜੀ ਕੱਲ ਮੇਰੇ ਲਾਈਵ ਹੋਣ ਤੋਂ ਬਾਅਦ ਬਹੁਤ ਸਾਰੇ ਜਿਹੜੇ ਭਵਾਨੇਗੜ ਤੋਂ ਸੂਝਵਾਨ ਵਿਅਕਤੀ ਨੇ ਬਹੁਤ ਸਾਰੀਆਂ ਸੰਸਥਾਵਾਂ ਨੇ ਉਹਨਾਂ ਦੇ ਫੋਨ ਆਏ ਵੱਖ-ਵੱਖ ਪਿੰਡਾਂ ਚੋਂ ਪੰਚਾਂ ਸਰਪੰਚਾਂ ਦੇ ਫੋਨ ਆਏ ਕਿਸਾਨ ਜੁਨੀਅਨਾਂ ਦੇ ਨੁਮਾਇੰਦਿਆਂ ਦੇ ਫੋਨ ਆਏ ਤੇ ਉਹਨਾਂ ਨੇ ਕਿਹਾ ਕਿ ਇਸ ਗਲਤ ਕੰਮ ਨੂੰ ਬੰਦ ਕਰਾਉਣ ਲਈ ਅਸੀਂ ਤੇਰੇ ਨਾਲ ਆ ਉਸ ਤੋਂ ਬਾਅਦ ਹਲਕੇ ਦੀ ਵਿਧਾਇਕ ਆ ਜਿਹੜਾ ਉਹਦੇ ਵੀ ਧਿਆਨ ਚ ਆਇਆ ਐਸਐਚਓ ਸਾਹਿਬ ਦਾ ਵੀ ਮੈਨੂੰ ਫੋਨ ਆਇਆ ਡੀਐਸਪੀ ਸਾਹਿਬ ਦਾ ਵੀ ਫੋਨ ਆਇਆ ਨਗਰ ਕੌਂਸਲ ਦੇ ਪ੍ਰਧਾਨ ਨੇ ਮੈਨੂੰ ਬੁਲਾਇਆ ਕਿਉਂਕਿ ਮੈਂ ਉੱਥੇ ਲਿਖਤੀ ਸ਼ਿਕਾਇਤ ਵੀ ਇਸ ਸਬੰਧੀ ਇੱਕ ਦਿੱਤੀ ਸੀ ਤੇ ਉਹਨਾਂ ਨੇ ਕਿਹਾ ਕਿ ਸ਼ਾਮ ਤੱਕ ਅਸੀਂ ਇਸ ਬਿਲਡਿੰਗ ਖਿਲਾਫ ਜਿਹੜੀ ਕਾਰਵਾਈ ਕਰਾਂਗੇ ਤੇ ਸ਼ਾਮ ਹੁੰਦੇ ਹੁੰਦੇ ਉਹਨਾਂ ਨੇ ਇਸ ਤੇ ਜਿਹੜੇ ਸੀਵਰੇਜ ਤੇ ਤੇ ਟੂਟੀ ਦੇ ਦੋਨੇ ਕਨੈਕਸ਼ਨ ਜਿਹੜੇ ਚਾਲੀ ਤੌਰ ਤੇ ਕੀਤੇ ਗਏ ਸੀ ਉਹ ਕੱਟੇ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਅੱਜ ਸਵੇਰੇ ਇਸ ਬਿਲਡਿੰਗ ਨੂੰ ਜਿਹੜਾ ਉਹ ਤਾਲਾ ਲਾ ਦਿੱਤਾ ਗਿਆ ਸਹੀ ਹੈ ਇਹ ਗੁਰਪ੍ਰੀਤ ਜੀ ਤੁਹਾਡੇ ਮੁਤਾਬਿਕ ਤੁਸੀਂ ਸ਼ਹਿਰ ਵਸ ਗਿਓ ਸ਼ਹਿਰ ਨੂੰ ਅਜਿਹੇ ਹੋਟਲਾਂ ਦੀ ਜ਼ਰੂਰਤ ਹੈ ਕਿ ਰਹਿਣ ਦੇ ਤੇ ਲਈ ਜਿਹੜਾ ਹੋਟਲ ਤੱਕ ਆਉਣਾ ਪਵੇ ਮੈਨੂੰ ਲੱਗਦਾ ਜੀ ਜਿਹੜੇ ਛੋਟੇ ਸ਼ਹਿਰ ਆ ਨਾ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਹੋਟਲ ਦੀ ਕੋਈ ਲੋੜ ਨਹੀਂ ਕੋਈ ਇੱਥੇ ਵੱਡੀ ਇੰਡਸਟਰੀ ਨਹੀਂ ਆ ਕੋਈ ਇੱਥੇ ਸੈਰਗਾਹ ਨਹੀਂ ਆ ਕਿ ਇਥੋਂ ਬਾਹਰੋਂ ਕੋਈ ਸਲਾਨੀ ਇੱਥੇ ਕੋਈ ਦੇਖਣ ਆਉਂਦੇ ਬਹੁਤ ਛੋਟਾ ਸ਼ਹਿਰ ਆ ਪਿੰਡਾਂ ਵਰਗਾ ਪਿੰਡਾਂ ਤੋਂ ਹੀ ਡਿਵੈਲਪ ਹੋਇਆ ਸ਼ਹਿਰ ਆ ਇੱਥੇ ਇਸ ਤਰ੍ਹਾਂ ਦੇ ਹੋਟਲਾਂ ਦੀ ਕੋਈ ਲੋੜ ਨਹੀਂ ਮੈਂ ਤੁਹਾਨੂੰ ਦੱਸਦਾ ਕਿ ਨੇੜੇ 30 35 ਕਿਲੋਮੀਟਰ ਤੇ ਪਿੱਛੇ ਪਟਿਆਲਾ ਪੱਟਾ ਸ਼ਹਿਰ ਆ ਅੱਗੇ 20 ਕਿਲੋਮੀਟਰ ਤੇ ਸੰਗਰੂਰ ਪੱਟਾ ਸ਼ਹਿਰ ਆ ਮੇਨ ਹਾਈਵੇ ਆ 20 ਮਿੰਟ ਦਾ ਰਸਤਾ ਇੱਧਰ ਆ ਅੱਤੇ ਘੰਟੇ ਦਾ ਰਸਤਾ ਇਸ ਤਰ੍ਹਾਂ ਸੋ ਭਵਾਨੇਗੜ੍ਹ ਨੂੰ ਇਸ ਤਰ੍ਹਾਂ ਦੇ ਜਿਹੜੇ ਹੋਟਲ ਆ ਇਹਨਾਂ ਦੀ ਕੋਈ ਲੋੜ ਫੋਟੇਲੇ ਕੋਈ ਹੋਰ ਪ੍ਰੋਸੀਜਰ ਹੈ ਇਸ ਨੂੰ ਲੈ ਕੇ ਤੁਸੀਂ ਇਹਨਾਂ ਤੇ ਐਡਿਕੇਸ਼ਨ ਆ ਰਹੇ ਦਲਦ ਕੰਮ ਚਲਾ ਰਹੇ ਫੋਟੇਲੇ ਕੋਈ ਨਹੀਂ ਇਸ ਚੀਜ਼ ਸਾਡੇ ਕੋਲੇ ਬਿਲਕੁਲ ਇਸ ਗੱਲ ਦੇ ਪ੍ਰੂਫ ਤੇ ਜੀ ਸਭ ਤੋਂ ਵੱਡਾ ਪ੍ਰੂਫ ਤਾਂ ਇਹ ਆ ਕਿ ਜੇ ਚੋਰ ਨਾ ਹੁੰਦੇ ਇਹ ਰਾਤੋਂ ਰਾਤ ਭਜਦੇ ਨਾ ਉਸ ਤੋਂ ਇਲਾਵਾ ਸੋਮਵਾਰ ਨੂੰ ਮੈਂ ਖੁਦ ਆਇਆ ਇੱਥੇ ਇਹਨਾਂ ਨੇ ਸੋਮਵਾਰ ਨੂੰ ਇਹਦੀ ਓਪਨਿੰਗ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਨੇ ਸ਼ੁਰੂਆਤ ਕਰ ਦਿੱਤੀ ਆਪਣੇ ਸੁੱਤਨ ਦੇ ਦੀ ਇੱਥੇ ਕਸਟਮਰ ਆਉਣ ਲੱਗੇ ਅਸੀਂ ਕਸਟਮਰਾਂ ਦੀ ਵੀਡੀਓ ਨਹੀਂ ਬਣਾਉਣੀ ਚਾਹੁੰਦੇ ਸੀ ਉਸ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਕੱਲ ਮੈਂ ਸਵੇਰ ਦਾ 8 ਵਜੇ ਦਾ ਟਾਈਮ ਆ ਜਿਹੜਾ ਉਹ ਲਾਈਵ ਦਾ ਦਿੱਤਾ ਸੀ ਕਿ ਉਸ ਸਮੇਂ ਕੋਈ ਕਸਟਮਰ ਨਾ ਹੋਵੇ ਤੇ ਆਪਾਂ ਕਿਉਂਕਿ ਹੋਟਲ ਨੰਗਾ ਕਰਨਾ ਹੈ ਇਹਦੀਆਂ ਕਰਤੂਤਾਂ ਨੂੰ ਨੰਗਾ ਕਰਨਾ ਹੈ ਆਪਾਂ ਕਿਸੇ ਦੀ ਨਿੱਜੀ ਜ਼ਿੰਦਗੀ ਹੈ ਜਿਹੜੀ ਉਹ ਖਰਾਬ ਨਹੀਂ ਕਰਨੀ ਕਿਸੇ ਦੀ ਆਪਾਂ ਇਸ ਕਰਕੇ ਤਸਵੀਰ ਵਗੈਰਾ ਜਿਹੜੀ ਉਹ ਨਹੀਂ ਦਿਖਾਈ ਪਰ ਆਪਣੇ ਕੋਲੇ ਪ੍ਰੂਫ ਇਸ ਦੇ ਸਾਰੇ ਦਾ ਤੁਹਾਨੂੰ ਲੱਗਦਾ ਕਿ ਅਜਿਹੇ ਜਿਹੜਾ ਸ਼ਹਿਰਾਂ ਦੇ ਵਿੱਚ ਹੋਰ ਵੀ ਹੋਟਲ ਚੱਲ ਰਿਹਾ ਉਹਨਾਂ ਨੂੰ ਬੰਦ ਕਰਵਾਉਣਾ ਚਾਹੀਦਾ ਮੈਂ ਤਾਂ ਤੁਹਾਨੂੰ ਮੀਡੀਆ ਨੂੰ ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਤੁਸੀਂ ਜਿਹੜੇ ਪੁਹਾਨੇਗੜ੍ਹ ਸ਼ਹਿਰ ਚ ਜਾਂ ਨੇੜੇ ਤੇੜੇ ਇਸ ਤਰ੍ਹਾਂ ਦੇ ਹੋਟਲ ਜਿਹੜੇ ਇਸ ਕੰਮ ਲਈ ਚੱਲ ਰਹੇ ਨੇ ਉਹਨਾਂ ਨੂੰ ਸਾਰਿਆਂ ਨੂੰ ਸਖਤੀ ਨਾਲ ਜਿਹੜਾ ਬੰਦ ਕਰਵਾਇਆ ਜਾਵੇ ਕਿਉਂਕਿ ਇੱਥੇ ਤੁਸੀਂ ਚੈੱਕ ਕਰ ਲੋ ਉਹਨਾਂ ਕੋਲੇ ਕੋਈ ਰਜਿਸਟਰ ਨੇ ਕੋਈ ਸਲਾਨੀਆਂ ਦਾ ਡਾਟਾ ਨਹੀਂ ਕਿ ਕਿੰਨੇ ਬੰਦੇ ਸਾਡੇ ਕੋਲੇ ਕਿਹੜੇ ਕਿਹੜੇ ਕਮਰੇ ਦੀ ਜ਼ਿਕਰ ਕਰ ਰਹੇ ਸੀ ਕੀ ਉਹ ਲੱਗਦਾ ਉਹ ਪਰਿਵਾਰਕ ਤੌਰ ਤੇ ਰਹਿਣ ਵਾਲੇ ਕਮਰੇ ਨੇ ਮੈਂ ਸਮਝਦਾ ਜੀ ਉਹ ਹੋਟਲ ਦੇ ਲਾਇਕ ਤਾਂ ਉਹ ਕਮਰੇ ਨਹੀਂ ਹੈਗੇ ਹੋਟਲ ਆਫ ਅਥਾਰਟੀ ਇੰਡੀਆ ਜਿਹੜੀ ਉਹਦੇ ਇੱਕ ਰੂਲ ਰੈਗੂਲੇਸ਼ਨ ਨੇ ਉਸ ਹਿਸਾਬ ਨਾਲ கிரேਡ ਦਿੱਤਾ ਜਾਂਦਾ ਹੈ ਹੋਟਲਾਂ ਨੂੰ ਜਿਵੇਂ ਆਪਾਂ 5 ਸਟਾਰ ਤੱਕ ਅੱਜ ਕੱਲ 7 ਸਟਾਰ ਤੱਕ ਵਾ ਗਿਆ ਉੱਥੇ ਉਹਨਾਂ ਨੂੰ ਵਧੀਆ ਬੈੱਡ ਆ ਜਿਹੜੇ ਉਹ ਮਹਈਆ ਕਰਾਏ ਜਾਂਦੇ ਆ ਤੇ ਉਹਨਾਂ ਦੇ ਰਹਿਣ ਲਈ ਚੰਗੇ ਬਾਥਰੂਮ ਚੰਗੇ ਕਮਰੇ ਤਾਂ ਕਿ ਜਿਹੜਾ ਕੋਈ ਸਲਾਨੀਆਂ ਜਿਹੜਾ ਕੋਈ 2000 ਰੁਪਏ ਤੋਂ ਘੱਟ ਉਹਨਾਂ ਦਾ ਰੈਂਟ ਨਹੀਂ ਹੁੰਦਾ ਉਹਨਾਂ ਨੂੰ ਚੰਗੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਬਦਲੇ ਚ ਚੰਗਾ ਰੈਂਟ ਲਿਆ ਜਾਂਦਾ ਉਹਨਾਂ ਦੀ ਸਾਰੀ ਉਹਨਾਂ ਕੋਲੇ ਜਿਹੜੀ ਲੈਟਰ ਵਗੈਰਾ ਹੁੰਦੇ ਆ ਅਥਾਰਟੀ ਤੋਂ ਮਨਜ਼ੂਰੀ ਲਈ ਹੁੰਦੀ ਆ ਇਹ ਤੁਸੀਂ ਦੇਖੋ ਇਹਨਾਂ ਦਾ ਬਿਲਡਿੰਗ ਅਧਿਕਾਰਤ ਨਹੀਂ ਹੈਗੀ ਇਹ ਤਾਂ ਪ੍ਰਿੰਸ ਜੀ ਬਿਲਡਿੰਗ ਅਧਿਕਾਰਤ ਨਹੀਂ ਹੈਗੀ ਹੋਟਲ ਕਿੱਥੋਂ ਅਧਿਕਾਰਤ ਹੋਊਗਾ ਸੋ ਇਹ ਬਿਲਕੁਲ ਅਨਲੀਗਲ ਜਿਹੜੀ ਬਿਲਡਿੰਗ ਆ ਉਹਦੇ ਉੱਤੇ ਬਣਾਇਆ ਗਿਆ ਸੀ ਬਿਲਕੁਲ ਗਲਤ ਕੰਮ ਲਈ ਬਣਾਇਆ ਗਿਆ ਸੀ ਕੋਈ ਅੰਦਰ ਬੈੱਡ ਨਹੀਂ ਕਮਰੇ 'ਚ ਥੜੇ ਬਣਾ ਕੇ ਸਿਮਿੰਟ ਦੇ ਇੱਟਾਂ ਦੇ ਉਹਨਾਂ ਦੇ ਉੱਪਰ ਗੱਦੇ ਸਿੱਟ ਕੇ ਆਲੇ-ਦਾਲੇ ਡੈਕੋਰੇਸ਼ਨ ਕਰਵਾ ਕੇ ਫਲੈਕਸਾਂ ਲਾ ਕੇ ਕੰਧਾਂ ਤੇ ਬਸ ਇਸੇ ਪਰਪਸ ਲਈ ਸੈਕਸ ਰੈਕਟ ਚਲਾਉਣ ਲਈ ਇਹ ਜਿਹੜੀ ਬਿਲਡਿੰਗ ਆ ਉਹ ਬਣਾਈ ਗਈ ਸੀ ਮੈਂ ਸਮਝਦਾ ਕਿ ਬਹੁਤ ਜਲਦੀ ਚੋਰ ਦੇ ਪੈਰ ਨਹੀਂ ਹੁੰਦੇ 24 ਘੰਟਿਆਂ ਦੇ ਵਿੱਚ ਵਿੱਚ ਕੱਲ 8 ਵਜੇ ਤੋਂ ਲੈ ਕੇ ਅੱਜ ਆਪਾਂ 8 ਵਜੇ ਦੇ ਵਿੱਚ ਖੜੇ ਆ ਉਹ ਕੱਲ ਹੀ ਸ਼ਾਮ ਤੱਕ ਇਹ ਹੋਟਲ ਨੂੰ ਛੱਡ ਕੇ ਭੱਜ ਗਏ ਤੁਹਾਡੇ ਪੱਤਰਕਾਰ ਭਰਾਵਾਂ ਵੱਲੋਂ ਵੀ ਤੇ ਹੋਰ ਬਹੁਤ ਸਾਰੇ ਵਿਅਕਤੀਆਂ ਵੱਲੋਂ ਇਹਨਾਂ ਨੂੰ ਸੰਪਰਕ ਕੀਤਾ ਗਿਆ ਪਰ ਇਹ ਇਹ ਕਹਿ ਕੇ ਫੋਨ ਆਪਣਾ ਸਵਿਚ ਆਫ ਕਰ ਗਏ ਕਿ ਅਸੀਂ ਇਹ ਹੋਟਲ ਛੱਡ ਕੇ ਜਾ ਰਹੇ ਹਾਂ ਸੋ ਮੈਂ ਸਮਝਦਾ ਕਿ ਇਹ ਬਿਲਕੁਲ ਨਾਜਾਇਜ਼ ਪਹਿਲਾਂ ਬਿਲਡਿੰਗ ਵੀ ਨਾਜਾਇਜ਼ ਸੀ ਤੇ ਉਸ ਤੋਂ ਬਾਅਦ ਇਹ ਧੰਦਾ ਵੀ ਨਾਜਾਇਜ਼ ਚਲਾ ਰਹੇ ਸੀ ਇਹ ਸਾਰੀ ਪੁਹਾਨੇਗੜ ਵਾਸੀਆਂ ਦੀ ਜਿੱਤ ਹੈ ਕਿ ਇਹ ਜਿਹੜਾ ਗੰਦਗੀ ਦਾ ਅੱਡਾ ਇਥੋਂ ਬੰਦ ਹੋਇਆ ਇਸ ਲਈ ਤੁਹਾਡਾ ਮੀਡੀਆ ਦਾ ਤੇ ਸਾਰੇ ਭੋਨੀਗੜ ਵਸਨੀਕਾਂ ਦਾ ਕਿਸਾਨ ਜੁਨੀਅਨ ਸਥਾਵਾ ਦਾ ਮੈਨੂੰ ਕਿਸਾਨ ਜੁਨੀਅਨ ਨੇ ਨਾਮ ਲੈ ਦਿੰਨਾ ਉਗਰਾਹਾ ਵੱਲੋਂ ਵੀ ਤੇ ਰਾਜੇਵਾਲ ਵੱਲੋਂ ਬਲਾਕ ਪ੍ਰਧਾਨ ਨੇ ਜਿਹੜੇ ਕੁਲਵਿੰਦਰ ਮਾਝਾ ਜੀ ਉਹਨਾਂ ਦਾ ਵੀ ਬਹੁਤ ਫੋਨ ਆਇਆ ਸਹਿਯੋਗ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਖੜਾਂਗੇ ਉਗਰਾਹਾ ਵੱਲੋਂ ਵੀ ਜਿੰਦਰਕਰਾਚੋਂ ਜੀ ਉਹ ਵੀ ਬਲਾਕ ਪ੍ਰਧਾਨ ਨੇ ਉਹਨਾਂ ਦਾ ਵੀ ਫੋਨ ਆਇਆ ਤੇ ਹੋਰ ਬਹੁਤ ਸਾਰੇ ਭੋਨੀਗੜ ਦੇ ਜਿਹੜੇ ਸਮਾਜ ਸੇਵੀ ਵਿਅਕਤੀ ਨੇ ਉਹਨਾਂ ਦੇ ਵੀ ਮੈਨੂੰ ਫੋਨ ਤੇ ਮੈਸੇਜ ਆਏ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹਾਂਜੀ ਕੀ ਨਾਮ ਹੈ ਜੀ ਮੈਂ ਹਰਵਿੰਦਰ ਸਿੰਘ ਗੋਲਦੀਪੁਰ ਜੀ ਗੋਲਦੀ ਜੀ ਕਿਸ ਤਰ੍ਹਾਂ ਦੇਖਦੇ ਹੋ ਭਵਾਨੀਗੜ੍ਹ ਦੇ ਵਿੱਚ ਉਹੋ ਨਾਮ ਦੇ ਜਿਹੜੇ ਰੈਸਟੋਰੈਂਟ ਚੱਲੇ ਨੇ ਜਿਸ ਦਾ ਪਰਦਾ ਪਾਸ਼ਿਕ ਸਮਾਸੀ ਪੀਆਗੂ ਵੱਲੋਂ ਲਾਈਵ ਹੋ ਕੇ ਕੀਤਾ ਗਿਆ ਤੇ ਅੱਜ ਨਗਰ ਕੌਂਸਲ ਦਾ ਵੀ ਉੱਤੇ ਪੰਜਾ ਚੱਲਿਆ ਕਿਸ ਤਰ੍ਹਾਂ ਦੇਖਦੇ ਬਹੁਤ ਮੰਦ ਭਾਗੀ ਖਬਰ ਹੈ ਤੇ ਮੈਂ ਪਹਿਲਾਂ ਉਸ ਨੌਜਵਾਨ ਨੂੰ ਗੁਰਪ੍ਰੀਤ ਸਿੰਘ ਕੰਦੋਲਾ ਜੋ ਸਾਡਾ ਸ਼ਹਿਰ ਦਾ ਇੱਕ ਨਾਵਰ ਨੌਜਵਾਨ ਹੈ ਉਹ ਇਸ ਮੁਵਾਰਕ ਦਾ ਹੱਕਦਾਰ ਹੈ ਜਿਨੇ ਇੱਕ ਬਹੁਤ ਵੱਡਾ ਪਰਦਾ ਹਾਸ਼ ਕੀਤਾ ਹੈ ਦੇਖੋ ਪਾਰਟੀ ਵਾਲੀ ਤਾਂ ਉੱਠ ਗਿਆ ਸੀ ਪਹਿਲਾਂ ਇੱਕ ਸ਼ਹਿਰ ਵਾਸੀ ਆ ਸਾਡੇ ਸ਼ਹਿਰ ਚ ਇਹ ਜਿਆ ਕਰੋਨਾ ਕੰਮ ਹੋ ਰਿਹਾ ਤੇ ਉਹਦੀ ਆਵਾਜ਼ ਠਾਉਣੀ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਈਏ ਸਾਡਾ ਇੱਕ ਹੋ ਕੇ ਉਹਦੀ ਵਾਇਸ ਠਾਉਣੀ ਹੱਕ ਬਣਦਾ ਤੇ ਇਸ ਮੁੱਦੇ ਚ ਅਸੀਂ ਗੁਰਪ੍ਰੀਤ ਸਿੰਘ ਕੁੰਦੋਲੇ ਦੇ ਨਾਲ ਖੜੇ ਆ ਉਹਨੂੰ ਵਿਸ਼ਵਾਸ ਵੀ ਦਿਵਾਇਆ ਵੀ ਅਸੀਂ ਜਦ ਵੀ ਤੈਨੂੰ ਸਾਡੀ ਇਸ ਥਾਂ ਤੇ ਲੋੜ ਪੈਂਦੀ ਹੈ ਤਾਂ ਸਾਨੂੰ ਤੁਹਾਕ ਮਾਰਦੇ ਅਸੀਂ ਤੇਰੇ ਨਾਲ ਜਰੂਰ ਆ ਕੇ ਖੜਾਂਗੇ ਜੀ ਕਿਸ ਤਰ੍ਹਾਂ ਦੇਖਦੇ ਹਾਂ ਅਜਿਹੀਆਂ ਬਿਲਡਿੰਗਾਂ ਜਿਹੜੀਆਂ ਨਜਾਇਜ਼ ਬਿਲਡਿੰਗਾਂ ਸ਼ਹਿਰ ਦੇ ਵਿੱਚ ਬਣਦੀਆਂ ਨੇ ਲੈ ਕੇ ਲੱਭਣ ਤੋਂ ਬਾਅਦ ਆ ਜਿਹੜਾ ਨਗਰ ਕੌਂਸਲ ਜਾ ਹੁੰਦੀ ਹੈ ਦੇਖੋ ਬਹੁਤ ਮੰਦ ਭੱਗੀ ਗੱਲ ਹੈ ਪਹਿਲਾਂ ਤਾਂ ਜਿਹੜੀ ਇਹ ਬਿਲਡਿੰਗ ਹੋਣ ਚਾਈ ਇਹ ਮੈਨੂੰ ਤਾਂ ਲੱਗਦਾ ਵੀ ਜਿਹੜੀ ਨਗਰ ਕੌਂਸਲ ਭਵਾਨੀਗੜ੍ਹ ਹੈ ਉਹਦੇ ਵਾਸਤੇ ਇੱਕ ਸ਼ਰਮਨਾਕ ਗੱਲ ਹੈ ਐਡੀ ਬਿਲਡਿੰਗ ਬਣ ਗਈ ਬਿਲਡਿੰਗ ਬਣ ਕੇ ਤਿਆਰ ਹੋ ਗਈ ਉਹਨੂੰ ਇੱਕ ਹੋਟਲ ਦਾ ਰੂਪ ਦੇਤਾ ਉਹ ਕਮਰੇ ਬਣ ਗਏ 20 ਕਮਰੇ ਬਣ ਗਏ ਉਹ ਉਹ ਨੂੰ ਕਿਸੇ ਦੀ ਨਿਗਾਚੇ ਨਹੀਂ ਆਇਆ ਅੱਜ ਜੇ ਸਮਾਜ ਸੇਵੀ ਇਹ ਇਹਨਾਂ ਕਮਰਿਆਂ ਬਾਰੇ ਕ੍ਰੀਤੀ ਬਾਰੇ ਨਾ ਬੋਲਦਾ ਕਿ ਇਹ ਐਂ ਚੱਲੀ ਜਾਂਦੀ ਇੱਕ ਮੈਂ ਤੁਹਾਨੂੰ ਇੱਕ ਗੱਲ ਨਗਰ ਕੌਂਸਲ ਦੀ ਗੱਲ ਦੱਸਣਾ ਚਾਹੁੰਨਾ ਵੀ ਦੇਖੋ ਜਦੋਂ ਆਮ ਕੋਈ ਗਰੀਬ ਪਰਿਵਾਰ ਨੇ ਇੱਕ ਦੋ ਕਮਰੇ ਪਾਉਣੇ ਹੁੰਦੇ ਨੇ ਤਾਂ ਇਹ ਨਗਰ ਕੌਂਸਲ ਵਾਲੇ ਉਹਦਾ ਘਰੇ ਗੇੜੇ ਮਾਰ ਮਾਰ ਨਕਸ਼ਾ ਪਾਸ ਕਰਾਓ ਫਿਰ ਅਸੀਂ ਉਹ ਕਰਾਂਗੇ ਮਿਸਤਰੀ ਦੇਵ ਸਵਾਨ ਵੀ ਚੱਕ ਕੇ ਲਿਆਉਂਦੇ ਰਹੇ ਇਹ ਬਿਲਡਿੰਗ ਤਰਤੀ ਤੋਂ ਬਾਹਰ ਆਈਆਂ ਨਿਉਂ ਪਟਿਆਗੀਆਂ ਤਰਤੀ ਤੋਂ ਬਾਹਰ ਆਈ ਲੈਂਟਰ ਪਿਆ ਇਹ ਤੇ ਪਲਸਟਰ ਹੋਇਆ ਪਰ ਨਗਰ ਕੌਂਸਲ ਤੋਂ 500 ਮੀਟਰ ਦੀ ਦੂਰੀ ਤੇ ਆਨ ਰੋਡ ਇਹ ਬਿਲਡਿੰਗ ਬਣ ਰਹੀ ਹੈ ਪਰ ਮੈਂ ਹੈਰਾਨ ਆ ਨਗਰ ਕੌਂਸਲ ਦਾ ਈਓ ਸੁੱਤਾ ਪਿਆ ਨਗਰ ਕੌਂਸਲ ਦੇ ਮੁਲਾਜ਼ਮ ਜਿਨ੍ਹਾਂ ਦਾ ਡੇਲੀ ਉੱਥੋਂ ਆਉਣਾ ਜਾਣਾ ਹੈ ਉਹਨਾਂ ਦੀਆਂ ਅੱਖਾਂ ਥੱਲੇ ਧੰਦਾ ਹੋਣ ਦੀ ਤਿਆਰੀ ਇਹਦੀ ਨਿਉਂ ਬਿੱਡੀ ਜਾ ਰਹੀ ਹੈ ਪਰ ਉਹਨਾਂ ਨੂੰ ਕੋਈ ਸੁਰਤ ਨਹੀਂ ਜਦ ਕੇ ਨਗਰ ਕੌਂਸਲ ਤੋਂ ਪਹਿਲਾਂ ਤਾਂ ਨਕਸ਼ਾ ਪਾਸ ਚਾਹੀਦਾ ਫਿਰ ਟੂਟੀ ਦਾ ਕਨੈਕਸ਼ਨ ਚਾਹੀਦਾ ਸੀਵਰੇਜ ਦਾ ਕਨੈਕਸ਼ਨ ਚਾਹੀਦਾ ਸੀਵਰੇਜ ਦਾ ਕਨੈਕਸ਼ਨ ਲੈਣ ਲਈ ਪਰਮਿਸ਼ਨ ਲੈਣੀ ਪੈਂਦੀ ਹੈ ਇੱਕ ਵੀ ਇਹਨਾਂ ਲਵੇ ਪਰਮਿਸ਼ਨ ਨਹੀਂ ਜਦੋਂ ਹੁਣ ਉਹ ਨੌਜਵਾਨ ਨੇ ਇਸ ਤੇ ਖਬਰ ਕਰਤੀ ਜਾਂ ਅਪਲਾਈ ਹੋ ਗਿਆ ਤਾਂ ਇਹ ਨਗਰ ਕੌਂਸਲ ਹਰਕਤ ਚ ਆ ਗਈ ਪਹਿਲਾਂ ਤਾਂ ਉਹਨਾਂ ਮੁਲਾਜ਼ਮਾਂ ਤੇ ਗਰ ਵੀ ਬੰਨੀ ਚਾਹੀਦੀ ਹੈ ਜਿਨ੍ਹਾਂ ਦੀ ਨਜ਼ਰ ਅੰਠੇ ਚੀਜ਼ ਬਣਦੀ ਰਹੀ ਹੈ ਥੋੜੇ ਮੈਂ ਪਹਿਲਾਂ ਧਿਆਨ ਚ ਲਿਆਉਣਾ ਜਿਵੇਂ ਉਹ ਨਗਰ ਕੌਂਸਲਰ ਨੇ ਕਹਿਤਾ ਅਸੀਂ ਉੱਤੇ ਕਾਰਵਾਈ ਕਰਤੀ ਉਹ ਬੰਦ ਹੋ ਗਿਆ ਕੁਝ ਸਮਾਂ ਪਹਿਲਾਂ ਸਾਡੇ ਮੰਡੀ ਚ ਇੱਕ ਇਹ ਜੋ ਬਿਲਡਿੰਗ ਬਣ ਰਹੀ ਸੀ ਜਿਹਨੂੰ ਮਾਰਕੀਟ ਕਮੇਟੀ ਵਾਲਿਆਂ ਨੇ ਆਪ ਮਾਰਕੀਟ ਕਮੇਟੀ ਦੇ ਸੈਕਟਰੀ ਨੇ ਕਿਹਾ ਸੀ ਪੂਰੀ ਤਰ੍ਹਾਂ ਇਹ ਅਨਲੀਗਲ ਹੈ ਸੱਤੋਂ ਕੋਈ ਪਰਮਿਸ਼ਨ ਨਹੀਂ ਲਈਤੀ ਗਈ ਅਸੀਂ ਇਹਦੇ ਬੰਦ ਦੀ ਕਾਰਵਾਈ ਕਰਾਂਗੇ ਬੰਦ ਦੀ ਕਾਰਵਾਈ ਕੀ ਇਹਨੂੰ ਅਸੀਂ ਬੰਦ ਕਰਾਵਾਂਗੇ ਉਹ ਅੱਜ ਵੀ ਬਿਲਡਿੰਗ ਉਦੋਂ ਮਹੀਨਾ ਬਾਅਦ ਉਹ ਬਿਲਡਿੰਗ ਫੇਰ ਬਣ ਗਈ ਉਹ ਬਿਲਡਿੰਗ ਹੁਣ ਪੂਰੀ ਤਰ੍ਹਾਂ ਤਿਆਰ ਹੈ ਤੇ ਮੈਨੂੰ ਲੱਗਦਾ ਆਉਣ ਵਾਲੇ ਕੁਝ ਦਿਨਾਂ 'ਚ ਉੱਥੇ ਉਦਘਾਟਨ ਹੋਣ ਵਾਲਾ ਹੈ। ਕੀ ਹੁਣ ਉਹਦੀ ਪਰਮਿਸ਼ਨ ਆ ਗਈਆਂ? ਕੀ ਉਹ ਹੁਣ ਲੀਗਲ ਹੋ ਗਈ? ਇਸ ਤਰ੍ਹਾਂ ਐ ਸਾਡੇ ਸ਼ਹਿਰ 'ਚ ਦੇਖੋ ਮੰਦ ਭੱਗ ਹੈ। ਸਾਡਾ ਇੱਕ ਬਹੁਤ ਵਧੀਆ ਸ਼ਹਿਰ ਹੈ। ਇਹ ਸ਼ਹਿਰ 'ਚ ਇਹ ਜਿਹਾ ਧੰਦਾ ਚੱਲਣਾ ਸਾਡੇ ਵਾਸਤੇ ਬਹੁਤ ਵੱਡੀ ਕਿਸਮਤੀ ਹੈ। ਇਹ ਤਾਂ ਜੇ ਪਤਾ ਲੱਗ ਗਿਆ, ਪਤਾ ਨਹੀਂ ਹਜੇ ਕਿੰਨੇ ਕੁ ਧੰਦੇ ਚੱਲ ਰਹੇ ਨੇ, ਕਿੰਨੇ ਕੁ ਹੋਟਲ ਚੱਲ ਰਹੇ ਨੇ ਇੱਥੇ। ਦੇਖੋ ਐਸੇ ਹੋਟਲ ਦਾ ਮੈਨੂੰ ਨਹੀਂ ਪਤਾ ਮਾਲਕ ਕੌਣ ਹੈ ਇਹ ਗੱਲ ਉਹ ਸਾਹਮਣੇ ਨਹੀਂ ਆਈ ਪਰ ਇਸ ਹੋਟਲ ਨੂੰ ਜਿਹੜਾ ਚਲਾ ਰਿਹਾ ਸੀਗਾ ਉਹ ਇੱਕ ਪ੍ਰਵਾਸੀ ਹੈ ਜਿਸ ਦਾ ਸਾਨੂੰ ਨਹੀਂ ਪਤਾ ਕੌਣ ਹੈ ਉੱਥੇ ਸਾਡੇ ਨੌਜਵਾਨ ਜਾ ਕੇ ਕਮਰੇ ਲੈ ਰਹੇ ਨੇ ਰਹਿ ਰਹੇ ਨੇ ਉੱਥੇ ਕੋਈ ਮਿਸ ਹੈਪਨਿੰਗ ਹੋ ਗਿਆ ਉੱਥੇ ਕੋਈ ਇਹੋ ਜਿਹੀ ਇੱਕ ਵਾਰਦਾਤ ਹੋ ਗਈ ਉਹਦਾ ਕੌਣ ਜ਼ਿੰਮੇਵਾਰ ਹੋਊਗਾ ਇਹਦੀ ਜ਼ਿੰਮੇਵਾਰੀ ਕਿਸੇ ਨੂੰ ਤਾਂ ਲੈਣੀ ਪੈਣੀ ਹੈ ਦੇਖੋ ਜਦੋਂ ਅਸੀਂ ਕਿਸੇ ਰੂਮ ਲੈਨੇ ਆ ਨਾ ਕਿਸੇ ਹੋਟਲ ਦੇ ਰੂਲ ਐਂਡ ਰੈਗੂਲੇਸ਼ਨ ਹੁੰਦੇ ਨੇ ਪਹਿਲਾਂ ਤਾਂ ਹੋਟਲ ਨੂੰ ਜਦੋਂ ਤੁਸੀਂ ਪਾਸ ਕਰਾਉਣਾ ਹੈ ਹੋਟਲ ਦੀ ਤੁਸੀਂ ਬਿਲਡਿੰਗ ਨੂੰ ਹੋਟਲ ਦੇ ਰੂਪ ਵਿੱਚ ਵਰਤਣਾ ਹੈ ਉਹਦੇ ਲਾਇਸੈਂਸ ਹੁੰਦੇ ਨੇ ਫੂਡ ਲਾਇਸੈਂਸ ਹੁੰਦਾ ਹੈ ਉਹਦੇ ਰੂਮ ਤੁਸੀਂ ਕਰੈਂਟ ਦੇ ਦੇਣੇ ਉਹਦਾ ਲਾਇਸੈਂਸ ਹੁੰਦਾ ਇਹਨੇ ਲਾਇਸੈਂਸ ਹੁੰਦੇ ਨੇ ਪਰ ਉਹਨਾਂ ਨੇ ਇੱਕ ਵੀ ਲਾਇਸੈਂਸ ਨਹੀਂ ਲਿਆ ਦੇਖੋ ਫਿਰ ਜਿਹੜਾ ਉੱਥੇ ਆਉਂਦਾ ਉਹਦੀ ਉਹਦਾ ਆਧਾਰ ਕਾਰਡ ਲਿੱਤਾ ਜਾਂਦਾ ਉਥੇ ਕੈਮਰੇ ਹੋਣੇ ਜ਼ਰੂਰੀ ਨੇ ਕੌਣ ਹੋਟਲ ਨੂੰ ਚਲਾ ਰਿਹਾ ਹੈ ਉਹ ਸਾਡੇ ਥਾਣੇ ਚ ਐਸਡੀਐਮ ਦੇ ਧਿਆਨ ਚ ਹੋਣਾ ਚਾਹੀਦਾ ਦੇਖੋ ਬਦਕਿਸਮਤੀ ਸਾਡੀ ਇਹ ਹੈ ਵੀ ਇਹ ਬਿਲਕੁਲ ਹੀ ਕੋਰਾ ਧੰਦਾ ਚੱਲ ਰਿਹਾ ਸੀਗਾ ਬੰਦੇ ਨੇ 20 ਕਮਰੇ ਬਣਾਤੇ 20 ਕਮਰੇ ਬਣ ਗਏ ਸਾਡੇ ਨਗਰ ਕੌਂਸਲ ਤੋਂ 500 ਮੀਟਰ ਦੂਰੀ ਤੇ ਪਰ ਨਗਰ ਕੌਂਸਲ ਨੂੰ ਕੁਝ ਨਹੀਂ ਪਤਾ ਮੈਂ ਧੰਨਵਾਦ ਕਰਦਾ ਦੇਖੋ ਜਿਵੇਂ ਨੂੰ ਪਤਾ ਲੱਗਿਆ ਵੀ ਨਰਿੰਦਰ ਕੌਰ ਭਰਾਜ ਨੇ ਆਪਣੇ ਪ੍ਰਧਾਨ ਨੂੰ ਕਿਹਾ ਉਹਨਾਂ ਨੇ ਉਹਦੀ ਐਕਸ਼ਨ ਕੀਤਾ ਪਰ ਨਰਿੰਦਰ ਕੌਰ ਪ੍ਰਧਾਨ ਨੂੰ ਇਹ ਵੀ ਕਰਨਾ ਚਾਹੀਦਾ ਹੈ ਵੀ ਇਹਦੇ ਪਿੱਛੇ ਕਿਹਦਾ ਹੱਥ ਹੈ ਇਹ ਇਹ ਕਿਹਦੇ ਕਰਕੇ ਬਿਲਡਿੰਗ ਸ਼ੁਰੂ ਹੋਈ ਹੈ ਇਹ ਬਿਲਡਿੰਗ ਚਾਹੇ ਹੋਟਲ ਇਹ ਠੰਡਾ ਇਹ ਕਿਹਦੀ ਸ਼ੈਤ ਇਹ ਚੱਲਿਆ ਇਹ ਵੀ ਮੈਡਮ ਦਾ ਰਾਈਟ ਬਣ ਜਾਂਦਾ ਹੈ ਵੀ ਉਹ ਸਾਡੇ ਨਮਾਇੰਦਗੀ ਕਰ ਰਹੇ ਨੇ ਉਹ ਇਹ ਚੀਜ਼ ਨੂੰ ਪਰਦਾ ਫਾਸ਼ ਕਰਨੀ ਸੀ ਤਾਂ ਜੀ ਪ੍ਰਸ਼ਾਸਨਿਕ ਅਧਿਕਾਰੀ ਲੇਕਿਨ ਹਾਲੇ ਤੱਕ ਕਾਰਵਾਈ ਨਹੀਂ ਹੋਈ ਉਹਨਾਂ ਦੇ ਮਾਲਕਾਂ ਦੇ ਤੇ ਵੀ ਤੇ ਜਿਹੜੇ ਠੇਕੇਦਾਰ ਨੇ ਉਹ ਵੀ ਉਹ ਵੀ ਜਾਣਕਾਰੀ ਮਿਲਿਆ ਕਿ ਦੇਰ ਰਾਤ ਉਥੋਂ ਚਲੇ ਗਏ ਨੇ ਛੱਡ ਕੇ ਦੇਖੋ ਉਹਨਾਂ ਨੂੰ ਤੁਸੀਂ ਟਾਈਮ ਦਿੱਤਾ ਚਾਹੁੰਦਾ ਜਦੋਂ ਨੌਜਵਾਨ ਚਲੋ ਟਾਈਮ دیتا ਜਿਸ ਬੰਦੇ ਦੀ ਬਿਲਡਿੰਗ ਹੈ ਉਹਨੂੰ ਤਾਂ ਪਤਾ ਹੋਊ ਮੈਂ ਬਿਲਡਿੰਗ ਕਿਹਨੂੰ ਕਿਰਾਏ ਤੇ ਦਿੱਤੀ ਹੈ ਪ੍ਰਸ਼ਾਸਨ ਚਾਹੇ ਤਾਂ ਉਹਨਾਂ ਨੂੰ ਰੌਂਡ ਅਪ ਜਦ ਮਰਜ਼ੀ ਕਰ ਲੈ ਪ੍ਰਸ਼ਾਸਨ ਤੋਂ ਪੁਲਿਸ ਤੋਂ ਕੋਈ ਕਿਤੇ ਨਹੀਂ ਪਜ ਸਕਦਾ ਇਹ ਤਾਂ ਹੁਣ ਪਤਾ ਨਹੀਂ ਕਿੱਥੇ ਕਿਤੇ ਨਾ ਕਿਤੇ ਕੁਛ ਨਾ ਕੁਛ ਮੈਨੂੰ ਨਹੀਂ ਸਮਝ ਆ ਰਿਹਾ ਵੀ ਕੀ ਹੈ ਹੁਣ ਤੱਕ ਤਾਂ ਇਹ ਪਤਾ ਲੱਗ ਜਾਣਾ ਚਾਹੀਦਾ ਸੀਗਾ ਮੈਂ ਤੁਹਾਨੂੰ ਦੱਸ ਰਿਹਾ ਪਿੱਛੇ ਜੇ ਅਸੀਂ ਬਹੁਤ ਖਬਰਾਂ ਸੁਣਦੇ ਹਾਂ ਹੋਟਲ 'ਚ ਮਰਡਰ ਹੋ ਜਾਂਦੇ ਨੇ ਬਾਈ ਚਾਂਸ ਹੈ ਜੀ ਘਟਨਾ ਸਾਡੇ ਕਿਸੇ ਅ ਇਲਾਕੇ ਦੇ ਨੌਜਵਾਨ ਬੱਚੇ ਕਿਸੇ ਨੌਜਵਾਨ ਨਾਲ ਹੋ ਜਾਂਦੀ ਇਹ ਭੱਜ ਜਾਂਦੇ ਫਿਰ ਵੀ ਪ੍ਰਸ਼ਾਸਨ ਹੱਥਾਂ ਦੇ ਹੱਤਰ ਕੇ ਬੈਠਾ ਰਹਿੰਦਾ ਜੀ ਇਹ ਇਹ ਮੰਦਭਾਗੀ ਗੱਲ ਹੈ ਇਹ ਪ੍ਰਸ਼ਾਸਨ ਨੂੰ ਸੀਰੀਅਸ ਹੋ ਕੇ ਇਹ ਤੇ ਆਪ ਦਾ ਰੋਲ ਉਧਾ ਕਰਨਾ ਚਾਹੀਦਾ ਜੀ ਗੋਲਡੀ ਜੀ ਤੁਸੀਂ ਅਕਸਰ ਸ਼ਹਿਰ ਦੇ ਮੁੱਦਿਆਂ ਤੇ ਗੱਲਬਾਤ ਕਰਦੇ ਹੋ ਜਾਗਰੂਕ ਕਰਦੇ ਹੋ ਲੋਕਾਂ ਨੂੰ ਤੁਹਾਨੂੰ ਕੀ ਲੱਗਦਾ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਅੱਡਿਆਂ ਦੀ ਜਰੂਰਤ ਸੀ ਕੋਈ ਬਾਈ ਜੀ ਬਿਲਕੁਲ ਨਹੀਂ ਦੇਖੋ ਸਾਡੇ ਸ਼ਹਿਰ ਚ ਕਿਸੇ ਵੀ ਸ਼ਹਿਰ ਚ ਇਸ ਤਰ੍ਹਾਂ ਦੇ ਅੱਡੇ ਨਾ ਬਰਦਾਸ਼ਤਯੋਗ ਨੇ ਸਾਡੇ ਸ਼ਹਿਰ ਚ ਹੋਟਲ ਚੱਲ ਰਹੇ ਨੇ ਸਾਡੇ ਸ਼ਹਿਰ ਚ ਬਿਲਕੁਲ ਜਿੱਥੇ ਰੂਮ ਵੀ ਮਿਲਦੇ ਨੇ ਜਿੱਥੇ ਖਾਣੇ ਦੀ ਸਹੂਦਤ ਵੀ ਹੈਗੀ ਹੈ ਉਹ ਉੱਥੇ ਉਹ ਸਾਰੇ ਰੂਲ ਨੇ ਰੈਗੂਲੇਸ਼ਨ ਪੂਰੇ ਕਰ ਰਹੇ ਨੇ ਸਾਨੂੰ ਕੋਈ ਇਤਰਾਜ਼ ਨਹੀਂ ਦੇਖੋ ਹਰ ਬੰਦੇ ਦੀ ਆਪਣੀ ਪਰਸਨਲ ਲਾਈਫ ਹੈ ਸਾਡੇ ਲਈ ਤਾਂ ਮੈਂ ਮੰਨ ਭਾ ਗਈ ਕਹੂੰਗਾ ਕੋਰਟ ਨੇ ਇਹ ਜਾ ਉਹ ਕਰਤਾ ਵੀ 18 ਸਾਲ ਦੇ ਨੌਜਵਾਨ ਉੱਤੇ ਕੋਈ ਮਰਜ਼ੀ ਆਪ ਦਾ ਮਰਜ਼ੀ ਨਾਲ ਰਹਿ ਸਕਦਾ ਜਾ ਸਕਦਾ ਪਰ ਉਹਨਾਂ ਦੀ ਆਈਡੈਂਟੀ ਹੋਣੀ ਜ਼ਰੂਰੀ ਹੈ ਘਟੋ ਘਟ ਜਿਹੜੇ ਹੋਟਲ ਵਾਲੇ ਨੇ ਉਹਨਾਂ ਦੀ ਵੀ ਆਈਡੈਂਟੀ ਹੈਗੀ ਸਾਡੇ ਕੋਲੇ ਜਿਹੜੇ ਉੱਥੇ ਆਉਣਗੇ ਉਹਨਾਂ ਦੀ ਆਈਡੈਂਟੀ ਕੀ ਹੋਊਗੀ ਇਸ ਕਰਕੇ ਬਹੁਤ ਮੈਨੂੰ ਤਾਂ ਇਹ ਨੌਜਵਾਨ ਦੀ ਖਬਰ ਤੋਂ ਬਾਅਦ ਮੈਂ ਸਰਚ ਕੀਤਾ ਜੇ ਪ੍ਰਸ਼ਾਸਨ ਨੇ ਤਾਂ ਧਿਆਨ ਦੇਵੇ ਸਾਡੇ ਨੇੜੇ ਤੇ ਸਾਡੇ ਏਰੀਆ 'ਚ ਬਹੁਤ ਇਹੋ ਜਿਹੇ ਬਿਲਡਿੰਗਾਂ ਨੇ ਜਿਨ੍ਹਾਂ ਨਾਲ ਵੀ ਕੋਈ ਲਾਇਸੈਂਸ ਨਹੀਂ ਕੋਈ ਪਰਮਿਸ਼ਨ ਨਹੀਂ ਉਹ ਇਹੋ ਜਿਹੇ ਧੰਦੇ ਚਲਵਾ ਰਹੇ ਨੇ ਜੀ ਇਸ ਕਰਕੇ ਲੋਡ ਹੈ ਪ੍ਰਸ਼ਾਸਨ ਨੂੰ ਉਹ ਬਿਲਡਿੰਗਾਂ ਦੇ ਨਿਗਾ ਕਰਨ ਦੀ ਜਿੱਥੇ ਇਹ ਹੋਟਲ ਨੁਮਾ ਰੂਮ ਦਿੱਤੇ ਜਾ ਰਹੇ ਨੇ ਤੇ ਕਿਰਾਏ ਤੇ ਸਿਰਫ ਆਪਦੇ ਛੋਟੇ ਜਿਹੇ ਲਾਲਚ ਪਿੱਛੇ ਇੱਕ ਨੌਜਵਾਨਾਂ ਦੀ ਜਿਹੜੀ ਜ਼ਿੰਦਗੀ ਆ ਉਹਨੂੰ ਮੈਂ ਖਤਰੇ 'ਚ ਪਾ ਰਹੇ ਨੇ ਹੋਰ ਇਸ ਤੋਂ ਵੱਧ ਕੁਝ ਨਹੀਂ ਸਿਰਫ ਲਾਲਚ ਹੈ ਤੇ ਮੈਂ ਚਾਹੁੰਦਾ ਵੀ ਜਿਨ੍ਹਾਂ ਦੀ ਵੀ ਭਾਵੇਂ ਨਗਰ ਕੌਂਸਲ ਦੇ ਮੁਲਾਜ਼ਮ ਨੇ ਭਾਵੇਂ ਹੋਰ ਵਿਭਾਗਾਂ ਦੇ ਮੁਲਾਜ਼ਮ ਨੇ ਜਿਹੜੇ ਇਸ ਚੀਜ਼ ਨਾਲ ਰਿਲੇਟਡ ਨੇ ਉਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹ ਕੀ ਹੋਇਆ ਵੀ ਉਹ ਅਸੀਂ ਬੰਦ ਕਰਾਤਾ ਜੀ ਉਹ ਬੰਦ ਕਰਕੇ ਚਲੇ ਗਏ ਜੀ ਕਿੰਨਾ ਦੀ ਨਲਾਕੀ ਕਰਕੇ ਚੀਜ਼ ਹੋਈ ਐ ਇੱਥੇ ਤੱਕ ਪਹੁੰਚਿਆ ਉਹਨਾਂ ਦੇ ਬੰਦੀ ਘਰ ਬਈ ਹੋਣੀ ਚਾਹੀਦੀ ਐ ਕਟੁਕਟ ਪਤਾ ਤਾਂ ਲੱਗੇ ਨਾ ਸਾਨੂੰ ਪਤਾ ਤਾਂ ਕੱਲ ਨੂੰ ਕਿ ਇਹੀ ਇਸ ਤਰ੍ਹਾਂ ਦਾ ਬਿਲਡਿੰਗ ਕਿਤੇ ਹੋਰ ਬਣਾ ਲੈਣਗੇ ਉੱਥੇ ਕਿਰਾਏ ਤੇ ਲੈ ਲੈਣਗੇ ਉੱਥੇ ਮਿੰਨਾ ਚੱਲੂਗਾ ਇਹਦਾ ਪੈਸੇ ਕੁ ਮਾਰ ਰਹੇ ਨੇ ਇਹਨਾਂ ਨੇ ਕੋਈ ਟੈਕਸ ਨਹੀਂ ਦੇਣਾ ਸਾਨੂੰ ਸਾਡੇ ਸ਼ਹਿਰ ਨੂੰ ਤੇ ਕੋਈ ਨਕਸ਼ਾ ਪਾਸ ਕਰਾਉਂਦੇ ਸਾਡੇ ਸ਼ਹਿਰ ਤੇ ਟੁੱਟੀ ਦਾ ਇਹ ਪਹੁੰ ਲੈਂਦੇ ਸਾਡੇ ਇਨਕਮ ਤਾਂ ਹੁੰਦੀ ਨਾ ਪਰ ਜਦੋਂ ਸਾਡੇ ਸ਼ਹਿਰ ਦਾ ਕੋਈ ਆਮ ਨੌਜਵਾਨ ਜਾਂਦਾ ਨਕਸ਼ਾ ਪਾਸ ਕਰਾਉਣ ਵਾਸਤੇ 1.5 ਦੇ 2-2 ਸਾਲ ਦੇ ਨਕਸ਼ੇ ਪਏ ਨੇ ਜਿਹੜੇ ਪਾਸ ਨਹੀਂ ਹੋਏ 2-2 ਸਾਲ ਦੇ ਐਨਓਸੀ ਲੈਣ ਵਗੈਰਾ ਉਹ ਨਹੀਂ ਮਾਰਕੀਟ ਕਮੇਟੀ ਨਗਰ ਕੌਂਸਲ ਵਾਲੇ ਦੇ ਰਹੇ ਪਰ ਉਹਨਾਂ ਦੀ ਨਿਗਾਹ ਥੱਲੇ ਉਹਨੇ ਨੱਕ ਥੱਲੇ ਬਿਲਡਿੰਗ ਬਣ ਰਹੀ ਹੈ ਉਹ ਯਾਰ ਹੱਦ ਦੀ ਗੱਲ ਹੈ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਨੌਜਵਾਨ ਪ੍ਰਧਾਨ ਹੈ ਸਾਡੇ ਨਗਰ ਕੌਂਸਲ ਦਾ ਨਰਿੰਦਰ ਸਿੰਘ ਹਾਕੀ ਉਹਨੂੰ ਬੇਨਤੀ ਕਰਦਾ ਈਓ ਸਾਹਿਬ ਨੂੰ ਬੇਨਤੀ ਕਰਦਾ ਵੀ ਇਹ ਜਾਂ ਚੀ ਜਾਂ ਤੇ ਸਪੈਸ਼ਲ ਧਿਆਨ ਦੇਣ ਇੱਕ ਟੀਮ ਬਣਾਉਣ ਪ੍ਰਧਾਨ ਜੀ ਇਹ ਦੇਖਣ ਪੈਣਾ ਕਿੜੀਆਂ ਕਿੜੀਆਂ ਬਿਲਡਿੰਗਾਂ ਦੇ ਨਕਸ਼ੇ ਪਾਸ ਹੈਗੇ ਨੇ ਜਾਂ ਨਹੀਂ ਹੈਗੇ ਬਹੁਤ ਬਿਲਡਿੰਗਾਂ ਇਹੀਆਂ ਨੇ ਜਿਨ੍ਹਾਂ ਦੇ ਨਕਸ਼ੇ ਪਾਸ ਨਹੀਂ ਹੀਟੁੱਤਾ ਕਰਕੇ ਉਹਨਾਂ ਨੂੰ ਬਿਨਾ ਨਕਸ਼ੇ ਪਾਸ ਕਿਤੇ ਬਿਲਡਿੰਗਾਂ ਉਹ ਸਾਰੀ ਅਧੀਨ ਹੋ ਰਹੀਆਂ ਨੇ ਉਹ ਸਾਰੀ ਉਹ ਸਾਰੀ ਹੋ ਚੁੱਕੀਆਂ ਨੇ ਜਿਹੜਾ ਸਿੱਧਾ ਸਾਡੇ ਸ਼ਹਿਰ ਨੂੰ ਤੇ ਸਾਡੀ ਨਗਰ ਕੌਂਸਲ ਨੂੰ ਲਾਉ ਸ ਜੀ ਕੀ ਨਾਮ ਹੈ ਜੀ ਮੇਰਾ ਨਾਮ ਨਰਿੰਦਰ ਸਿੰਘ ਪ੍ਰਧਾਨ ਨਗਰ ਕਾਉਂਸਲ ਭੋਨੀਗੜ ਜੀ ਪ੍ਰਧਾਨ ਜੀ ਇੱਕ ਸ਼ਹਿਰ ਦੇ ਵਿੱਚ ਸਮਾਜ ਸੇਵੀ ਆਗੂ ਜਿਹੜਾ ਲਾਈਵ ਹੋਇਆ ਸੀਗਾ ਇੱਕ ਦੇਵ ਭਰ ਦੇ ਧੰਦੇ ਨੂੰ ਜਿਹੜਾ ਬਣਾਈ ਗਈ ਸੀ ਇੱਕ ਹੋਟਲ ਉਸ ਨੂੰ ਲੈ ਕੇ ਉਸ ਨੂੰ ਨਗਰ ਕਾਉਂਸਲ ਦਾ ਜਿਹੜਾ ਕੀ ਐਕਸ਼ਨ ਲਿਆ ਐ ਐਕਸ਼ਨ ਜੋ ਉਹ ਸਾਡੇ ਧਿਆਨ ਚ ਆਇਆ ਕੱਲ ਦੀ ਗੱਲ ਹੈ ਅਸੀਂ ਤੁਰੰਤੋਂ ਤੇ ਐਕਸ਼ਨ ਲਿਆ ਤੇ ਉਹ ਹੋਟਲ ਜਦੋਂ ਦੀ ਚੈਕਿੰਗ ਹੋਈ ਸਾਡੇ ਕੋਲ ਲਿਖਤੀ ਸ਼ਿਕਾਇਤ ਵੀ ਆਈ ਆ ਉਹਦੀ ਜਦੋਂ ਚੈਕਿੰਗ ਕਰਵਾਈ ਗਈ ਤਾਂ ਟੋਟਲੀ ਇਲੈਗਲ ਸੀ ਜਿਵੇਂ ਵਾਟਰ ਸਪਲਾਈ ਕਨੈਕਸ਼ਨ ਸੀਵਰੇਜ ਕਨੈਕਸ਼ਨ ਤੇ ਨਕਸ਼ਾ ਵੀ ਨਹੀਂ پاس ਉਹ ਬਿਲਡਿੰਗ ਦਾ ਤੇ ਉਹ ਸੀ ਤੁਰੰਤ ਕੱਟ ਦਿੱਤੇ ਨੇ ਤੇ ਉਹ ਬਿਲਡਿੰਗ ਨੂੰ ਲੋਕ ਲਗਾ ਦੋ ਪ੍ਰਧਾਨ ਜੀ ਜਦੋਂ ਬਿਲਡਿੰਗ ਮਾਰਦੀ ਸੀ ਉਸ ਸਮੇਂ ਜਿਹੜਾ ਨਗਰ ਕੌਂਸਲ ਨੇ ਇਹਦਾ ਐਕਸ਼ਨ ਐ ਕਿਉਂ ਨਹੀਂ ਕੀਤਾ ਜਦੋਂ ਬਿਲਡਿੰਗ ਬਣ ਰਹੀ ਸੀ ਉਹਨਾਂ ਨੂੰ ਮੈਸੇਜ ਆਇਆ ਗਿਆ ਸੀ ਪਰ ਮੈਸੇਜ ਲਾਉਣ ਦੇ ਬਾਵਜੂਦ ਵੀ ਉਹ ਨਹੀਂ ਆਇਆ ਨਗਰ ਕੌਂਸਲ ਤੇ ਉਸ ਤੋਂ ਬਾਅਦ ਵਾਰ-ਵਾਰ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਅਸੀਂ ਆਵਾਂਗੇ ਤੇ ਨਕਸ਼ਾ ਪਾਸ ਕਰਵਾ ਲਾਂਗੇ ਸ਼ਹਿਰ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਕੋਈ ਹੋਟਲ ਨੇ ਜਿਹੜੇ ਖੁੱਲਰੇ ਨੇ ਉਹਨਾਂ ਦੇ ਪ੍ਰਤੀ ਜਿਹੜਾ ਨਗਰ ਕੌਂਸਲ ਹੈ ਕੀ ਕਾਰਵਾਈ ਕਰ ਰਿਹਾ ਹੈ ਜੋ ਇਹਦੇ ਪ੍ਰਤੀ ਹੋਈ ਉਹਨਾਂ ਪ੍ਰਤੀ ਹੋਣਾ ਉਹਨਾਂ ਦੇ ਵੀ ਬੰਦ ਹੋਣਗੇ ਤੇ ਮੇਨ ਗੱਲ ਇਹ ਆ ਵੀ ਚਲੋ ਨਕਸ਼ਾ ਨਕਸ਼ਾ ਹੀ ਪਾਸ ਹੋ ਜਾਊਗਾ ਸਭ ਕੁਝ ਹੋ ਜਾਤਾ ਮੇਨ ਤਾਂ ਗੱਲ ਇਹ ਆ ਕਿ ਜੋ ਉਹ ਧੰਦਾ ਕਰ ਰਹੇ ਨੇ ਮੇਨ ਪ੍ਰੋਬਲਮ ਧੰਦੇ ਦੀ ਆ ਇਹਦੇ ਨਾਲ ਆਪਣਾ ਤੁਹਾਨੂੰ ਪਤਾ ਹੀ ਆ ਸਾਰੇ ਸਮਾਜ ਚ ਗਲਤ ਮੈਸੇਜ ਜਾਂਦਾ ਜੋ ਇਹ ਨਹੀਂ ਹੁਣ ਦਿੱਤਾ ਜਾਊਗਾ ਜਿੰਨਾ ਸਾਡੇ ਤੋਂ ਹੋ ਸਕੂਗਾ ਨਗਰ ਕੌਂਸਲ ਵੱਲੋਂ ਮੇਰੇ ਵੱਲੋਂ ਮੇਰੇ ਐਮਸੀ ਸਾਹਿਬ ਵੱਲੋਂ ਸਭਾ ਵੱਲੋਂ ਤੇ ਸਾਰੇ ਦਫ਼ਤਰ ਵੱਲੋਂ ਜਿੰਨਾ ਵੀ ਹੋਏਗਾ ਅਸੀਂ ਯੋਗਦਾਨ ਦੇਵਾਂਗੇ ਤੇ ਸਖਤ ਤੋਂ ਸਖਤ ਅਸੀਂ ਕਾਰਵਾਈ ਜੀ ਹੁਣ ਉਸ ਹੋਟਲ ਤੇ ਜਿਹੜੀ ਕੀ ਕਾਰਵਾਈ ਜਿਹੜੀ ਕੀਤੀ ਗਈ ਹੈ ਹੋਟਲ ਤੇ ਫਿਲਹਾਲ ਹੋਟਲ ਦੇ ਕਨੈਕਸ਼ਨ ਕੱਟ ਦਿੱਤੇ ਗਏ ਨੇ ਬੰਦ ਕਰ ਦਿੱਤਾ ਗਿਆ ਤੇ ਅੱਗੇ ਵੇਖਦੇ ਆ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ ਜੋ ਨਗਰ ਕੌਂਸਲ ਦੇ ਅੰਡਰ ਆਉਂਦਾ ਕੀਤਾ ਜਾਊਗਾ ਜੀ ਬਿਲਕੁਲ ਕੀਤਾ ਜਾਊਗਾ